ਆਤ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਆ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਤੀਆਂ ਦਾ ਤਿਹਾਰ ਜਿਹੜਾ ਸੋਨ ਦੇ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ਿਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਜੀ ਮੇਰਾ ਨਾਮ ਰਜਨੀ ਸ਼ਰਮਾ ਨਿਵਾਸੀ ਆਪਾਂ ਤਾਰੀਵਾਲ ਦੇ ਅਸੀਂ ਰਗਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਆ ਜੋ ਕਿ ਬੜੇ ਇਖਸਾਨ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਉਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਪੈਣ ਪਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਬਾਕੀ ਰਗਨਾਥ ਮੰਦਰ ਦਾ ਆਪਾਂ तहे ਦਿਲ ਤੋਂ ਬਹੁਤ ਹੀ ਸ਼ੁਕਰਗੁਜ਼ਾਰ ਆਂ ਜਿਨ੍ਹਾਂ ਨੇ ਸਾਨੂੰ ਯੋਗ ਵਾਸਤੇ ਜਗ੍ਹਾ ਦਿੱਤੀ ਔਰ ਕਿਰਮਹਾਜਨ ਜੀ ਔਰ ਮੈਮ ਮਿਲ ਕੇ ਆਪਾਂ ਯੋਗ ਕਰਵਾਨੇ ਆਂ ਔਰ ਯੋਗਾ ਨਾਲ ਹੀ ਸਾਡੇ ਸਾਰੇ ਪੈਣਾ ਜੁੜੀਆਂ ਹੋਈਆਂ ਨੇ ਔਰ ਕੈਰੀਆਂ ਸੇ ਆਪਾਂ ਤੀਆਂ ਦਾ ਤਿਉਹਾਰ ਮਨਾਣਾ ਹੈ ਔਰ ਤੀਆਂ ਦਾ ਤਿਉਹਾਰ ਇੱਕ ਸਾਨੂੰ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ ਕਿਉਂਕਿ ਪਹਿਲੇ ਹੀ ਸਮੇਂ ਵਿੱਚ ਤੀਆਂ ਤਿਆਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ ਧੀਰੇ ਧੀਰੇ ਕਰਦੇ ਆ ਸਾਡੀ ਵਸੇਰ ਖੋਈ ਜਾ ਰਹੀ ਸੀ ਔਰ ਫਿਰ ਅਸੀਂ ਆ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ ਪਹਿਲਾਂ ਟਾਈਮ 'ਚ ਟੇਕੇ ਜਾਂਦੀਆਂ ਸੀ ਲੜਕੀਆਂ ਇਕੱਠੀਆਂ ਹੁੰਦੀਆਂ ਸੀ ਆਪਣੇ ਦੁੱਖ ਸੁੱਖ ਫੋਲੜੀਆਂ ਸੀ ਉਹ ਤੀਆਂ ਦਾ ਤਹਾਰ ਮਨਾਉਂਦੀਆਂ ਸੀ ਉਹ ਖਤਮ ਹੋਇਆ ਜਾ ਰਿਹਾ ਸੀ ਪਰ ਫਿਰ ਅੱਜ ਦੇਖਣ ਚ ਆ ਰਿਹਾ ਹੈ ਕਿ ਜਗ੍ਹਾ ਜਗ੍ਹਾ 'ਚ ਐ ਰੁਗਨਾਤ ਮੰਦਰ ਨਹੀਂ ਬੋਲੀ ਨੇ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੇ ਨੇ ਕਿ ਆਪਾਂ ਸਾਰਾ ਮਨਾਈਏ ਔਰ ਸਾਰੇ ਨੇ ਪੈਂਪੜਾ ਖੁਸ਼ ਰਹੀ ਹੈ ਜੀ ਮੈਂ ਕਿਰਨ ਮਹਾਜਨ ਸਨਾਤਨ ਤੰਦਰੰਨ ਵੀ ਜੁੜੇ ਹੋਏ ਆਸੀਂ ਉਹਦੀ ਵੀ ਮਜਿਲ ਪ੍ਰਭਾਰੀਆਂ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਆਂ ਉਹਨਾਂ ਦਾ ਹੀ ਸਾਨੂੰ ਜਿਲ੍ਹਾ ਇੰਚਾਰਜ ਆ ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸੱਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਣੇ ਆ ਤੇ ਇਹ ਅੱਜ ਅਸੀਂ ਤਿੰਨਾਂ ਇਤਿਆਹ ਸਾਰੇ ਰਲ ਮਿਲ ਕੇ ਮੇਰੇ ਸਾਥ ਜੋਗਾ ਵਾਲੀਆਂ ਆਸ ਪੜੋਸ ਜਿੰਨੇ ਵੀ ਸਾਰੇ ਰਲ ਮਿਲ ਕੇ ਜੋਗਾ ਮਨਾ ਰਹੇ ਨੇ ਅੱਜ ਦੀ ਔਰਤ ਸਿਰਫ ਇੱਕ ਯੋਗਰ ਨਾਲ ਜੁੜੀ ਹੋਰ ਵੀ ਬਹੁਤ ਜ਼ਿਆਦਾ ਉੱਚੇ ਚ ਪੱਧਰ ਤੇ ਗਈ ਹੋਈ ਹੈ ਜਿਨਾ ਕਿ ਪਾਇਲਟ ਹੈ ਕੋਈ ਜਹਾਜ਼ਾਂ ਤੱਕ ਹਵਾਈ ਜਹਾਜ਼ ਤੱਕ ਪਹੁੰਚੀ ਹੈ ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੋਈ ਹੈ ਅੱਜ ਦੀ ਔਰਤ ਇੱਕ ਮੇਰੀ ਘਰ ਜੋਗੀ ਨਹੀਂ ਰਹਗੀ ਬਹੁਤ ਸਮਾਜ ਵਾਸਤੇ ਅੱਗੇ ਵੱਧ ਚੱਲ ਕੇ ਕੰਮ ਕਰ ਰਹੀ ਹੈ ਤੇ ਤੀਆਂ ਤਿਆਰ ਜਿਹੜਾ ਸੋਨ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ੁੱਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਔਰ ਇੰਦਰ ਲੋਕ ਮਿਰਸ਼ਾ ਉਹ ਬਸਾਂਦੇ ਨੇ ਔਰ ਗਰਮੀ ਦੇ ਵਿੱਚ ਵੀ ਸਾਨੂੰ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ ਤੇ ਅੱਜ ਵੀ ਬਹੁਤ ਗਰਮੀ ਦਾ ਮੌਸਮ ਹੈ ਤੇ ਇਸ ਵਿੱਚ ਵੀ ਬੜੀਆਂ ਸਾਡੀਆਂ ਸਾਰੇ ਪੈਨਾ ਬੜੀਆਂ ਨੱਚ ਟਪ ਕੇ ਗਿੱਧਾ ਬਣਾ ਰਹੀਆਂ ਉਹ ਗਿੱਧਾ ਕਰ ਰਹੀਆਂ ਮੈਂ ਸਭ ਪੈਨਾ ਦਾ ਬਹੁਤ ਸ਼ੁਕਰੀਆਦਾ ਕਰਦੀ ਆ ਜਿਹੜੀਆਂ ਇੱਥੇ ਆਈਆਂ ਔਰ ਅਸੀਂ ਕ੍ਰਿਸ਼ਨਾਥ ਮੰਦਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਸਾਨੂੰ ਅਤੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚਣ ਟੱਪਣ ਵਾਸਤੇ ਅਨੁਮਤੀ ਦਿੱਤੀ ਹੈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਥੈਂਕ ਯੂ ਸ਼੍ਰੀ ਗੁਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਹਾਂ ਜੋ ਕਿ ਬੜੇ ਖੁਸ਼ ਆਨ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਤੀਆਂ ਦਾ ਤਿਹਾਰ ਜਿਹੜਾ ਸੋਨ ਦੇ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ਿਜੀ ਦੀ ਵੀ ਬੜੀ ਉਪਾਸਨਾ ਕਰਦੇ ਆਂ ਜੀ ਮੇਰਾ ਨਾਮ ਰਜਨੀ ਸ਼ਰਮਾ ਨਿਵਾਸੀ ਆਪਾਂ ਤਾਰੀਵਾਲ ਦੇ ਅਸੀਂ ਰੁਗਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਹਾਂ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਪੈਣ ਪਰ ਆਵਾ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਬਾਕੀ ਰੁਗਨਾਥ ਮੰਦਰ ਦਾ ਪਤਾ ਹੈ ਦਿਲ ਤੋਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਯੋਗਵਾਸਤੇ ਜਗ੍ਹਾ ਦਿੱਤੀ ਔਰ ਕਿਰਮਹਾਜ਼ਨ ਜੀ ਔਰ ਮੈਂ ਮਿਲ ਕੇ ਆਪਾਂ ਯੋਗ ਕਰਵਾਨੇ ਆ ਔਰ ਯੋਗ ਨਾਲ ਹੀ ਸਾਡੇ ਸਾਰੇ ਪੈਣਾਂ ਜੁੜੀਆਂ ਹੋਈਆਂ ਨੇ ਔਰ ਕਹਿ ਰਹੀਆਂ ਸੇ ਆਪਾਂ ਤੀਆਂ ਦਾ ਤਿਹਾਰ ਮਨਾਣਾ ਹੈ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ ਕਿਉਂਕਿ ਪਹਿਲੇ ਹੀ ਸਮੇਂ ਵਿੱਚ ਤੀਆਂ ਦਾ ਤਿਉਹਾਰ ਬਹੁਤ ਉਤਸਾਹ ਨਾਲ ਮਨਾਇਆ ਜਾਂਦਾ ਸੀ ਧੀਰੇ ਧੀਰੇ ਕਰਦੇ ਆ ਸਾਡੇ ਵਿੱਚ ਕੋਈ ਜਾ ਰਹੀ ਸੀ ਔਰ ਫਿਰ ਅਸੀਂ ਆ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ ਪਹਿਲਾਂ ਟਾਈਮ 'ਚ ਪੇਕੇ ਜਾਂਦਿਆਂ ਅਸੀਂ ਲੜਕੀਆਂ ਇਕੱਠੀਆਂ ਹੁੰਦੀਆਂ ਸੀ ਆਪਣੇ ਦੁੱਖ ਸੁੱਖ ਫੋਲੜੀਆਂ ਸੀ ਉਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ ਉਹ ਖਤਮ ਹੋਇਆ ਜਾ ਰਿਹਾ ਸੀ ਪਰ ਫਿਰ ਅੱਜ ਦੇਖਣ ਚ ਆ ਰਿਹਾ ਹੈ ਕਿ ਜਗ੍ਹਾ ਜਗ੍ਹਾ 'ਚ ਐ ਹੀ ਰੁਗਨਾਤ ਮੰਦਰ ਨਹੀਂ ਬੋਲੀ ਨੇ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੀ ਨੇ ਕਿ ਇਹ ਪਾਇਆ ਸਾਰਾ ਮਨਾਈਏ ਔਰ ਸਾਰੇ ਨੇ ਪਹਿਨਪੜਾ ਖੁਸ਼ ਰਹੀ ਹੈ ਜੀ ਮੈਂ ਕਿਰਨ ਮਹਾਜਨ ਸਨਾਤਨ ਤੰਤ ਮੰਨਾਂ ਵੀ ਜੁੜੇ ਹੋਏ ਆਂ ਸੀ ਉਹਦੀ ਵੀ ਜਿਲ੍ਹਾ ਪ੍ਰਭਾਰੀਆਂ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਆਂ ਉਹਨਾਂ ਦਾ ਹੀ ਸਾਨੂੰ ਜਿਲ੍ਹਾ ਇੰਚਾਰਜ ਆ ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸੱਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਣੇ ਆ ਤੇ ਇਹ ਅੱਜ ਅਸੀਂ ਤਿੰਨਾਂ ਇਤਿਹਾਸ ਸਾਰੇ ਰਲ ਮਿਲ ਕੇ ਮੇਰੇ ਸਾਥ ਜੋਗਾ ਵਾਲੀਆਂ ਰਾਸ ਫੜੋਸ ਜਿੰਨੇ ਵੀ ਸਾਰੇ ਆ ਰਲ ਮਿਲ ਕੇ ਜੋਗਾ ਮਨਾ ਰਹੇ ਨੇ ਅੱਜ ਦੀ ਔਰਤ ਸਿਰਫ ਇਹੋ ਯੋਗ ਨਾਲ ਜੁੜੀ ਹੋਰ ਵੀ ਬਹੁਤ ਜਗ ਉੱਚੇ ਚ ਪੱਧਰ ਤੇ ਗਈ ਹੋਈ ਹੈ ਜਿਨਾ ਕਿ ਪਾਇਲਟ ਕੋਈ ਜਹਾਜ਼ਾਂ ਤੱਕ ਹਵਾਈ ਜਹਾਜ਼ ਤੱਕ ਪਹੁੰਚੇ ਹੈ ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੈ ਅੱਜ ਵੀ ਹੋਰ ਇੱਕ ਮੇਰੀ ਘਰ ਜੋਗੀ ਨਹੀਂ ਰਹਿ ਗਈ ਬਹੁਤ ਸਮਾਜ ਵਾਸਤੇ ਅੱਗੇ ਵੱਧ ਚੱਲ ਕੇ ਕੰਮ ਕਰ ਰਹੀ ਹੈ ਤੇ ਤੀਆਂ ਤਿਆਰ ਜਿਹੜਾ ਸੋਨ ਵੀ ਨਹੀਂ ਆਂਦਾ ਤੇ ਇਸ ਤੋਂ ਸ਼ਿਜੀ ਦੀ ਵੀ ਬੜੀ ਉਪਾਸਨਾ ਕਰਦੇ ਹੈ ਔਰ ਇੰਦਰ ਲੋਕ ਮਰਸ਼ਾ ਉਹ ਮਸਾਂਦੇ ਨੇ ਔਰ ਮਰਮੀ ਦੇ ਵਿੱਚ ਵੀ ਇਹ ਸਨੋ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ ਤੇ ਅੱਜ ਬਹੁਤ ਗਰਮੀ ਦਾ ਮੌਸਮ ਹੈ ਤੇ ਇਸ ਵਿੱਚ ਵੀ ਬੜੀਆਂ ਸਾਡੀਆਂ ਸਾਰੇ ਪੈਨਾ ਬੜੀਆਂ ਨੱਚ ਟੱਪ ਕੇ ਗਿੱਧਾ ਮਨਾ ਰਹੀਆਂ ਉਹ ਗਿੱਧਾ ਕਰ ਰਹੀਆਂ ਮੈਂ ਸਭ ਪੈਨਾ ਦਾ ਬਹੁਤ ਸ਼ੁਕਰੀਆਦਾ ਕਰਦੀ ਆ ਜਿਹੜੀਆਂ ਇੱਥੇ ਆਈਆਂ ਔਰ ਅਸੀਂ ਰਗਨਾਸ ਮੰਦਿਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚਣ ਟੱਪਣ ਵਾਸਤੇ अनुमति ਦਿੱਤੀ ਹੈ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤਾਂ ਕਿ ਰਗੁਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਆ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਪਹਿਨ ਪਰਾਵਾ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਤੀਆਂ ਦਾ ਤਿਹਾਰ ਜਿਹੜਾ ਸੋਨ ਦੇ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ਿਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਜੀ ਮੇਰਾ ਨਾਮ ਰਜਨੀਸ਼ਰਮਾ ਨਿਵਾਸੀ ਆਪਾਂ ਤਾਰੀਵਾਲ ਦੇ ਅਸੀਂ ਰਗੁਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਆ ਜੋ ਕਿ ਬੜੇ ਇਖਸਾਨ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਉਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਪੈਣ ਪਰਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਬਾਕੀ ਰਗਨਾਤ ਮੰਦਰ ਦਾ ਪਤਾ ਹੈ ਦਿਲ ਤੋਂ ਬਹੁਤ ਹੀ ਸ਼ੁਕਰਗੁਜ਼ਾਰ ਆਂ ਜਿਨ੍ਹਾਂ ਨੇ ਸਾਨੂੰ ਯੋਗਵਾਸਥੇ ਜਗ੍ਹਾ ਦਿੱਤੀ ਔਰ ਕਿਰਮਹਾਜਨ ਜੀ ਔਰ ਮੈਮ ਮਿਲ ਕੇ ਆਪਾਂ ਯੋਗ ਕਰਵਾਨੇ ਆ ਔਰ ਯੋਗਾ ਨਾਲ ਹੀ ਸਾਡੇ ਸਾਰੇ ਪੈਣਾਂ ਜੁੜੀਆਂ ਹੋਈਆਂ ਨੇ ਔਰ ਕਹਿ ਰਹੀਆਂ ਸੇ ਆਪਾਂ ਤੀਆਂ ਦਾ ਤਿਉਹਾਰ ਮਨਾਣਾ ਹੈ ਔਰ ਤੀਆਂ ਦਾ ਤਿਉਹਾਰ ਇੱਕ ਸਾਨੂੰ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ ਇਹ ਜੇ ਪਹਿਲੇ ਹੀ ਸਮੇਂ ਵਿੱਚ ਤੀਆਂ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ ਧੀਰੇ ਧੀਰੇ ਕਰਦੇ ਆ ਸਾਡੀ ਵਸੇਤ ਖੋਈ ਜਾ ਰਹੀ ਸੀ ਔਰ ਫਿਰ ਅਸੀਂ ਆ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ ਪਹਿਲਾਂ ਟਾਈਮ 'ਚ ਪੇਕੇ ਜਾਂਦੀਆਂ ਸੀ ਲੜਕੀਆਂ ਇਕੱਠੀਆਂ ਹੁੰਦੀਆਂ ਸੀ ਆਪਣੇ ਦੁੱਖ ਸੁੱਖ ਫੋਲੜੀਆਂ ਸੀ ਉਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ ਉਹ ਖਤਮ ਹੋਇਆ ਜਾ ਰਿਹਾ ਸੀ ਪਰ ਫਿਰ ਅੱਜ ਦੇਖਣ ਚ ਆ ਰਿਹਾ ਹੈ ਕਿ ਜਗ੍ਹਾ ਜਗ੍ਹਾ 'ਚ ਐ ਰੁਗਨਾਤ ਮੰਦਿਰ ਨਹੀਂ ਬੋਲੀ ਨੇ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੇ ਨੇ ਕਿ ਆਪਾਂ ਸਾਰਾ ਮਨਾਈਏ ਔਰ ਸਾਰੇ ਨਾਂ ਪੈਨਪਰਾ ਖੁਸ਼ ਰਹੀ ਹੈ ਜੀ ਮੈਂ ਕਿਰਨ ਮਹਾਜਨ ਸਨਾਤਨ ਤਨੰਦਾਂ ਨਾਲ ਵੀ ਜੁੜੇ ਹੋਏ ਆਸੀਂ ਉਹਦੀ ਵੀ ਮ ਜਿਲ੍ਹਾ ਪ੍ਰਭਾਰੀ ਆ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਆ ਉਹਨਾਂ ਦਾ ਹੀ ਸਾਨੂੰ ਜਿਲ੍ਹਾ ਇੰਚਾਰਜ ਆ ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸੱਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਣੇ ਆ ਤੇ ਇਹ ਅੱਜ ਅਸੀਂ ਤਿੰਨਾਂ ਇਤਿਹਾਸ ਸਾਰੇ ਰਲ ਮਿਲ ਕੇ ਮੇਰੇ ਸਾਥ ਜੋਗਾ ਵਾਲੀਆਂ ਰਾਸ ਫਲੋਸ ਜਿੰਨੇ ਵੀ ਸਾਰੇ ਰਲ ਮਿਲ ਕੇ ਜੋਗਾ ਮਨਾ ਰਹੇ ਨੇ ਅੱਜ ਦੀ ਔਰਤ ਸਿਰਫ ਇੱਕ ਯੋਗਨ ਨਾਲ ਜੁੜੀ ਹੋਰ ਵੀ ਬਹੁਤ ਜਿਆਦਾ ਉੱਚੇ ਚ ਪੱਧਰ ਤੇ ਗਈ ਹੋਈ ਹੈ ਜਿਨਾ ਕਿ ਕੋਇਲਟ ਕੋਈ ਜਹਾਜ਼ਾਂ ਤੱਕ ਹਵਾਈ ਜਹਾਜ਼ ਤੱਕ ਪਹੁੰਚੀ ਹੈ ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੋਈ ਹੈ ਅੱਜ ਵੀ ਹੋਰ ਇੱਕ ਮੇਰੀ ਘਰ ਜੋਗੀ ਨਹੀਂ ਰਹਗੀ ਬਹੁਤ ਸਮਾਜ ਵਾਸਤੇ ਅੱਗੇ ਵੱਧ ਚੱਲ ਕੇ ਕੰਮ ਕਰ ਰਹੀ ਹੈ ਤੇ ਤੀਆਂ ਤਿਆਰ ਜਿਹੜਾ ਸੋਨ ਵੀ ਨਹੀਂ ਆਂਦਾ ਤੇ ਇਸ ਤੋਂ ਸ਼ਿਵਜੀ ਦੀ ਵੀ ਬੜੀ ਪੂਜਾਸ਼ਾ ਕਰਦੇ ਆਂ ਔਰ ਇੰਦਰ ਲੋਕ ਬਰਸ਼ਾ ਬਹੁਤ ਮਸਾਂਦੇ ਨੇ ਔਰ ਬਰਮੀ ਦੇ ਵਿੱਚ ਵੀ ਇਹ ਸਾਨੂੰ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ ਤੇ ਅੱਜ ਬਹੁਤ ਗਰਮੀ ਦਾ ਮੌਸਮ ਹੈ ਤੇ ਇਸ ਲਈ ਜੀ ਬੜੀਆਂ ਸਾਡੀਆਂ ਸਾੜੇ ਪੈਨਾ ਬੜੀਆਂ ਨੱਚ ਟੱਪ ਕੇ ਗਿੱਧਾ ਮਨਾ ਰਹੀਆਂ ਉਹ ਗਿੱਧਾ ਕਰ ਰਹੀਆਂ ਮੈਂ ਸਭ ਪੈਨਾ ਦਾ ਬਹੁਤ ਸ਼ੁਕਰੀਆਦਾ ਕਰਦੀ ਆ ਜਿਹੜੀਆਂ ਇੱਥੇ ਆਈਆਂ ਔਰ ਅਸੀਂ ਗੁਨਾਸ਼ ਮੰਦਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚਣ ਟੱਪਣ ਵਾਸਤੇ ਣਮਤੀ ਦਿੱਤੀ ਆ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਥੈਂਕ ਯੂ ਜਗਨਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਆ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਤੀਆਂ ਦਾ ਤਿਹਾਰ ਜਿਹੜਾ ਸੋਨਦੀ ਵੀ ਨਹੀਂ ਆਉਂਦਾ ਤੇ ਇਸ ਤਰ੍ਹਾਂ ਸ਼ਿਜੀ ਦੀ ਵੀ ਬੜੀ ਉਪਾਸਨਾ ਕਰਦੇ ਆ ਜੀ ਮੇਰਾ ਨਾਮ ਰਜਨੀ ਸ਼ਰਮਾ